ਗਾਇਸ, ਹੁਣ ਲੱਕੜ ਵਾਲੀ ਦੁਕਾਨ ਤੇ ਹੁਣ ਆਪਾਂ ਆ ਗਏ ਆ ਜੀ ਭਾਂਡੇ ਲੈਣ ਗਾਇਸ, ਸ਼ਾਪਿੰਗ ਕਰਨ।
ਉਹ ਸਟੈਂਡ ਵੀ ਦਿਓ।
ਤੇ ਆਪਾਂ ਆਹ ਖਰੀਦਿਆ ਵਾ ਇੱਕ, ਹੂੰ ਵੇਖ ਸਕਦੇ ਜੀ ਗਾਇਸ, ਨਿੱਕਾ ਜਿਹਾ ਡੋਲ ਵੀ ਮੰਮੀ ਲੈਣ। ਇਹ ਕਰ ਲਈ ਵੈ।
ਮੈਂ ਉਹ ਜਿੱਦਾਂ ਘਿਓ ਘਿਓ ਪਾਈਦਾ ਵਾ, ਦੇਸੀ ਪਾਇਆ ਕਰਾਂ ਇਹਦੇ ਵਿੱਚ।
ਗਾਇਸ, ਵੇਖ ਸਕਦੇ ਜੋ। ਓਕੇ, ਚੁੱਕ ਚੁੱਕ ਲਾ ਤੇ ਆਹ ਲੈ ਲਿਆ ਸਮਾਨ ਸਾਰਾ, ਕੜਾਈ। ਗਾਇਸ, ਆਹ ਪਸੰਦ ਕਰ ਲਏ ਆਪਾਂ, ਭਾਂਡੇ ਵਾਲੀ ਦੁਕਾਨ ਤੇ ਆਏ ਸੀ ਤੇ ਵੇਖ ਸਕਦੇ। ਹੂੰ ਸਾਨੂੰ ਦੀਵੇ ਲੈਣ ਆ ਗਏ ਵਾ, ਵੇਖ ਸਕਦੇ ਜੋ ਆਪਾਂ ਦੀਵੇ ਲੈਣ ਨੇ। ਆਹ ਵਾਲੇ ਲੈਣ ਦੀ ਮੰਮੀ, ਆਹ ਵਾਲੇ ਰੈੱਡ ਵਾਲੇ ਵਾ ਗਾਇਸ। ਹੁਣ ਦੀਵੇ ਰਹਿ ਗਏ ਸੀ ਐਂਡਿੰਗ ਸ਼ਾਪਿੰਗ ਸਾਡੀ। ਤੇ ਮੈਂ ਆਹ ਵੇਨੀ ਕਰੈਕਰ ਲੈਣੀ ਆਪਣੀ ਬਿਜਲੀ। ਤੇ ਆਹ ਵੇਖੋ ਜਨਾਲੇ ਦਾ ਵਿਊ ਗਾਇਸ, ਵੇਖ ਸਕਦੇ ਹੋ। ਗਾਇਸ, ਮੰਮੀ ਲੈਣ ਦੀ ਆ ਹਜੇ ਸਿੱਖ ਤੇ ਬੇਰ ਲਈ ਆ, ਵੇਖ ਸਕਦੇ।
ਲక్ష్ਮੀ ਗਣੇਸ਼ ਹੈਗਾ ਵਾ।
ਗਾਇਸ, ਇੱਕ ਵੱਡਾ ਦੀਵਾ ਲਿਆ ਵਾ
ਦੋ ਲੈ ਇੱਕ ਬਾਹਰ ਰੱਖ ਦਾਂਗੇ ਨਾ ਬੋਲੀ ਵਿੱਚ ਦੋ।
ਤੇ ਆਪਾਂ ਡਿਜ਼ਾਈਨ ਵਾਲਾ ਇੱਕ ਦੀਵਾ ਲਿਆ ਵਾ।
ਨਹੀਂ।
ਗਾਇਸ,
ਨਹੀਂ, ਵੱਟੀਆਂ ਆਪੇ ਬਣਾ ਲਾ।
ਗਾਇਸ, ਆ ਲਾਈਟਾਂ ਵਾ। ਨਿਆਣਿਆਂ ਨੂੰ ਬਸ ਸ਼ਾਪਿੰਗ ਦਾ ਹੁੰਦਾ, ਮੇਰੀ ਮੰਮੀ ਹਟਣ ਨਹੀਂ ਦਈ ਸ਼ਾਪਿੰਗ ਕਰਨ। ਪਾਪਾ ਮੇਰੇ, ਆਪਾਂ ਆਹ ਦੁਕਾਨ ਤੋਂ ਝਾੜੂ ਝੂੜੂ ਲਏ ਵਾ। ਆ ਵੇ ਮੰਮੀ, ਗਾਇਸ, ਸ਼ਾਪਿੰਗ ਕਰ ਲਈ ਆ।
ਤੇ ਇੰਨਾ ਖਰਚਾ ਕਰਵਾਤਾ ਭੈਣ ਕਾਫੀ।
ਗਾਇਸ, ਸਹੀ ਕਹਿੰਦੇ, ਜਨਾਨੀਆਂ ਖਰਚੇ ਹੀ ਹੁਣ ਕਰਾਉਂਦੀਆਂ ਵਾਕਿਆ।
ਇੰਨਾ ਖਰਚਾ ਕਰਵਾ।
ਗਾਇਸ, ਇੱਧਰ ਕੱਪੜੇ ਲੈ ਲਏ, ਭਰ ਗਈ ਆ, ਪਰ ਮੰਮੀ ਮੇਰੀ ਦੀ ਸ਼ਾਪਿੰਗ ਨਹੀਂ ਖਤਮ ਹੁੰਦੀ, ਅੱਗੇ ਵੀ ਅਸੀਂ ਰੱਖਿਆ ਸਮਾਨ ਹਜੇ।
ਲੈ ਹੋਰ ਬਣਾ ਦੋ, ਹੋਰ ਬਣਾ।
ਤੇ ਗਾਇਸ, ਹੁਣ ਆਪਾਂ ਚੱਲੇ ਜੀ ਕੁਝ ਖਾਣ ਪੀਣ।
ਇਧਰੋਂ ਵੇਖੋ ਭਲਾ ਹੈਗੇ ਮਾਮਾ ਕਿਤੇ।
ਗਾਇਸ, ਸ਼ਾਪਿੰਗ ਹੋ ਗਈ, ਹੁਣ ਆਪਾਂ ਚੱਲੇ ਜੀ ਬੀਕਾਨੇਰ ਦੀ ਦੁਕਾਨ ਤੇ ਪੀਣ ਚੱਲੇ।
ਪਾਣੀ ਬੜਾ ਮੋਟੇ ਪੰਦੇ ਵਿੱਚ।
ਗੱਡੀ ਲਾਤੀ ਆਪਾਂ, ਹੁਣ ਆਪਾਂ ਉਤਰਨ ਲੱਗੀ। ਵਾਓ ਗਾਇਸ, ਵੇਖ
ਆਨਾ ਨਹੀਂ ਲਾਇਆ ਕੰਮ ਨਹੀਂ ਲਾਇਆ।
ਕਿਉਂ
ਇਹਨਾਂ ਦੂਜਾ ਸਮਾਨ ਲਾਇਆ ਜੀ ਵੇਖੀ।
ਗਾਇਸ ਬੀਕਾਨੇਰ ਦਾ।
ਇਹ ਕਿੰਨੀ ਟੋਕਰੀ?
ਗਾਇਸ, ਅੰਦਰ ਵੇਖ ਸਕਦੇ ਜੀ, ਆਪਾਂ ਬੀਕਾਨੇਰ ਦੀ ਦੁਕਾਨ ਤੇ ਆ ਗਏ ਆ ਤੇ ਵੇਖਨੇ ਕੁਛ ਲੈਨੇ ਆ ਜੇ ਕੁਛ ਪਸੰਦ ਆ। ਅਮਾਨ ਵਰਗੇ ਨੂੰ ਭੇਜਣ। ਹੂੰ ਗਾਇਸ, ਕਰਕੇ ਆ ਗਏ ਆ ਘਰ, ਆਪਾਂ ਆ ਗਏ ਆਪਣੇ, ਸ਼ਾਪਿੰਗ ਕਰ ਲਈ ਦੀਵਾਲੀ ਦੀ। ਹੁਣ ਪਾਪਾ ਲੱਗੇ ਸਮਾਨ ਲੈ ਕੇ ਜਾਣ ਅੰਦਰ। ਕਿੱਥੋਂ ਆਏ ਪਾਪਾ ਜੀ? ਹੈਂ, ਕਿੱਥੋਂ ਆਏ?
ਸ਼ਾਪਿੰਗ ਕਰਕੇ ਆਏ ਅੱਜ, ਨਾਲੇ ਸੇ ਸਮਾਨ ਅੰਦਰ ਰੱਖਦੇ ਆ ਸਮਾਨ, ਸਮਾਨ ਅੰਦਰ ਰੱਖਦੇ ਆ ਤੇ
ਗਾਇਸ ਵੇਖੋ, ਇੱਥੇ ਰੱਖੀ ਜਾਣ ਦੇ ਸਮਾਨ, ਕੋਈ ਹਾਲ ਨਹੀਂ ਘਰਦਿਆਂ ਦਾ। ਸਮਾਨ ਲੈ ਗਏ। ਧੁੱਪ ਇੰਨੀ ਜ਼ਿਆਦਾ ਲੱਗੀ ਨਾ ਗਾਇਸ, ਕੋਈ ਕਹਿਣ ਦੀ ਗੱਲ ਨਹੀਂ, ਪਰ ਇੱਕ ਗਲਤੀ ਕਰ ਲਈ, ਸਮਾਨ ਤੇ ਸਾਰਾ ਲੈ ਆਏ, ਪਰ ਕੁਛ ਖਾਣ ਲਈ ਮੈਂ ਚਾਹ ਨਾ ਲੈ ਕੇ ਆਈ ਆਪਣੇ। ਸੋ ਸੈਡ।
ਲਓ ਵੀ ਸਮਾਨ ਆ ਰਿਹਾ, ਵਧੀਆ ਸਮਾਨ।
ਗਾਇਸ, ਮੰਮੀ ਵੀ ਲੈ ਕੇ ਆਉਂਦੀ ਸਮਾਨ। ਮੇਰਾ ਸੂਟ ਰਹਿ ਮੇਰਾ ਸੂਟ ਰਹਿ ਗਿਆ ਮੇਰਾ। ਹੂੰ ਸਪੈਸ਼ਲ ਮੇਰਾ ਮੈਡਮ ਦਾ ਸੂਟ। ਗਾਇਸ, ਚਲੋ ਮਿਲਦੇ ਹਾਂ ਜੀ ਤੁਹਾਨੂੰ ਹੁਣ ਕੱਲ। ਹੁਣ ਤੁਹਾਨੂੰ ਕੱਪੜੇ ਸਾਰੇ ਵਿਖਾਵਾਂਗੇ ਕੀ ਕੀ ਪਸੰਦ ਕੀਤਾ। ਮਿਲਦੇ ਕੱਲ। ਖੋ ਆ ਗਿਆ ਸਮਾਨ ਸਾਰਾ ਹੀ, ਹੁਣ ਬੂਹਾ ਲੱਗੇ ਬੰਦ ਕਰਨ। ਮੈਨੂੰ ਆਉਂਦੀ ਨੀਂਦ, ਮੈਂ ਗਈ ਥੱਕ, ਮੈਂ ਲੱਗੀ ਸੌਣ। ਸਾਰੀ ਸ਼ਾਪਿੰਗ ਕਰਕੇ ਆਈ, ਤੁਹਾਨੂੰ ਪਤਾ ਹੀ ਆ ਵੀ ਦੀਵਾਲੀ ਦਾ ਟਾਈਮ ਆ ਤੇ ਸ਼ਾਪਿੰਗ ਹੋਣੀ ਤੇ ਹੈਗੀ ਸੀ ਇੱਕ ਵਾਰੀ। ਤੇ ਹੁਣ ਤੁਹਾਨੂੰ ਕੱਲ ਮਿਲਾਂਗੇ ਜੀ ਆਪਾਂ।